ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. ਅੱਜ ਆਪਾਂ ਰਾਏਕੋਟ ਦੀ ਦਾਣਾ ਮੰਡੀ ਵਿਖੇ ਹਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਇੱਥੇ ਪਹੁੰਚੇ ਨੇ। ਦੋਨਾਂ ਯੂਨੀਅਨਾਂ ਦੇ ਬਲਾਕ ਪ੍ਰਧਾਨ ਪਹੁੰਚੇ ਆ, ਉਹਨਾਂ ਦੇ ਸੀਨੀਅਰ ਆਗੂ ਇੱਥੇ ਪਹੁੰਚੇ ਨੇ। ਪਹੁੰਚਣ ਦਾ ਕਾਰਨ ਕੀ ਸੀਗਾ ਵੀ ਜੋ ਇੱਥੇ ਤਲਾਈ ਹੋ ਰਹੀ ਆ, ਬੋਰੀਆਂ ਭਰੀਆਂ ਜਾ ਰਹੀਆਂ ਨੇ, ਇਹਨਾਂ ਦੀ ਜੋ ਤਲਾਈ ਸਹੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਇਸ ਦੀ ਜਾਂਚ ਕਰਨ ਲਈ ਇੱਥੇ ਜਥੇਬੰਦੀ ਦੇ ਆਗੂ ਪਹੁੰਚੇ ਸੀਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਏਕੋਟ ਦੇ ਬਲਾਕ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਤੇ ਗੋਗੀ ਭੁੱਲਰ ਜੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਬਲਾਕ ਪ੍ਰਧਾਨ ਰਾਏਕੋਟ ਦੇ। ਤੇ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਲਖਵਿੰਦਰ ਸਿੰਘ ਕਾਲਾ।
ਕਾਲਾ ਜੀ, ਅੱਜ ਜੋ ਇੱਥੇ ਤੁਸੀਂ ਪਹੁੰਚੇ ਹੋ, ਉਹਦੇ ਬਾਰੇ ਥੋੜ੍ਹਾ ਦੱਸੋ ਵੀ ਕੀ ਕਾਰਵਾਈ ਕੀਤੀ ਆ?
ਦੇਖੋ ਜੀ, ਪਹਿਲੀ ਤਾਂ ਗੱਲ ਆ ਵੀ ਜਿਵੇਂ ਅਸੀਂ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਇਹ ਕਿਸਾਨ ਮਜ਼ਦੂਰਾਂ ਦੇ ਸਾਰੇ ਮਸਲਿਆਂ ਦੇ ਲਈ ਖੜ੍ਹਦੀਆਂ ਨੇ, ਉਹਨਾਂ ਦੇ ਲਈ ਬਣੀਆਂ ਨੇ। ਅਤੇ ਅਸੀਂ ਅੱਜ ਜਿਵੇਂ ਦਾਣਾ ਮੰਡੀ ਵਿੱਚ ਹੁਣ ਆਪਣੀ ਕਣਕ ਦਾ ਸੀਜ਼ਨ ਚੱਲਦਾ, ਕਈ ਥਾਈਂ ਕਈ ਵਾਰੀ ਕੰਪਲੇਂਟ ਆਉਂਦੀ ਆ ਵੀ ਜੀ ਵੱਧ ਜੋਖਾਈ ਹੁੰਦੀ ਆ, ਮਤਲਬ ਬੋਰੀਆਂ ਦੇ ਵਿੱਚ ਭਰਤੀ ਵੱਧ ਹੁੰਦੀ ਆ। ਉਹ ਅੱਜ ਅਸੀਂ ਕਈ ਆੜ੍ਹਤਾਂ ਦੇ ਵਿੱਚ ਜਾ ਕੇ ਇੱਥੇ ਨਾ ਚੈੱਕ ਕੀਤਾ ਗਿਆ, ਕਈ ਥਾਈਂ 200 ਗ੍ਰਾਮ ਜਾਂ 400 ਗ੍ਰਾਮ, ਅਤੇ ਉੱਥੇ ਮਤਲਬ ਅੱਧਾ ਕਿੱਲੋ ਤੋਂ 600, 700 ਗ੍ਰਾਮ ਤੱਕ ਵੱਧ ਤੋਲ ਪਾਇਆ ਗਿਆ। ਅਤੇ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਕਿਸਾਨ ਦੇ ਨਾਲ, ਕਿਉਂਕਿ ਬੜੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਮਿਹਨਤ ਕਰਦਾ ਹਰ ਕਿਸਾਨ, ਇੱਕ ਇੱਕ ਦਾਣੇ ਲਈ ਪਸੀਨਾ ਬਹਾਉਂਦਾ, ਵੀ ਅਗਰ ਉਹਦਾ ਇੱਕ ਇੱਕ ਬੋਰੀ 'ਚੋਂ ਅੱਧਾ ਅੱਧਾ ਕਿੱਲੋ ਆਪਾਂ ਵਜ਼ਨ ਵੱਧ ਕਰਨ ਲੱਗ ਗਏ, ਜਿਹਦੀ 100 ਬੋਰੀ ਆ ਜਾਂ 200 ਕੁਆਂਟਲ ਆ, ਉਹਦਾ 10-20 ਕੁਆਂਟਲ ਵਜ਼ਨ ਦਾ ਨੁਕਸਾਨ ਹੋ ਗਿਆ, 5, 10, 20, 50 ਹਜ਼ਾਰ ਦਾ ਨੁਕਸਾਨ ਹੋ ਗਿਆ, ਤਾਂ ਉਹਦਾ ਨੁਕਸਾਨ ਤਾਂ ਨੁਕਸਾਨ ਹੀ ਆ। ਅਸੀਂ ਹੁਣ ਚੌਧਰੀ ਨੂੰ ਫੋਨ ਪੁੱਛਿਆ ਇੱਥੇ, ਉਹ ਕਹਿੰਦਾ ਜੀ 700 ਗ੍ਰਾਮ ਦੀ ਬੋਰੀ ਲਾਉਂਦੇ ਹਾਂ ਅਸੀਂ। ਬੋਰੀ ਦਾ ਵਜ਼ਨ ਅਸੀਂ ਜੋਖਿਆ ਤਾਂ 500 ਗ੍ਰਾਮ ਆ। ਚਲੋ ਜੇ 600 ਗ੍ਰਾਮ ਤੇ ਸਾਰੇ ਬੰਨ੍ਹਦੇ ਆ, ਹਾਂਜੀ। ਉਹ ਆਪ ਹੀ ਕਹੀ ਜਾਂਦਾ ਜੀ ਅਸੀਂ ਤਾਂ 700 ਗ੍ਰਾਮ ਤੇ ਬੰਨ੍ਹ ਕੇ ਵਜ਼ਨ ਜੋਖਦੇ ਆ।
ਹਾਂਜੀ, ਹਾਂਜੀ।
ਫੇਰ ਵੀ ਜਿੱਥੇ 50 ਕਿਲੋ 600 ਗ੍ਰਾਮ ਬਣਦਾ, ਉੱਥੇ 51 ਕਿਲੋ 200 ਗ੍ਰਾਮ ਵਜ਼ਨ ਦੀ ਅਸੀਂ ਵੀਡੀਓ ਕਵਰੇਜ ਕਰੀ ਆ, ਫੋਟੋਆਂ ਖਿੱਚੀਆਂ ਉਹਨਾਂ ਦੇ ਸਾਹਮਣੇ ਵੀ ਹਾਂ ਜੀ ਇੰਨੀ ਵੱਧ ਤੋਲੀ ਗਈ ਆ।
ਅੱਛਾ ਜੀ।
ਅਸੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਵੀ ਇਸ ਮਸਲੇ ਦਾ ਕਿਸਾਨਾਂ ਨੂੰ ਵੀ ਮਿਲਾਂਗੇ ਵੀ ਕਿਹਨਾਂ ਦੀ ਕਣਕ ਇੱਥੇ ਆਈ ਸੀ।
ਅੱਛਾ ਜੀ।
ਜਿਨ੍ਹਾਂ ਦੀ ਕਣਕ ਕਿਸਾਨਾਂ ਦੀ ਆਈ ਆ, ਵੀ ਇਸ ਮਸਲੇ ਦੀ ਭਰਪਾਈ ਕੀਤੀ ਜਾਵੇ, ਨਹੀਂ ਤਾਂ ਫਿਰ ਅਸੀਂ ਇਹਦਾ ਅੱਗੇ ਦੱਸ ਕੇ ਤੇ ਬਣਦੀ ਕਾਰਵਾਈ ਕੀਤੀ ਜਾਊ ਇੱਥੇ।
ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਕਿਸਾਨ ਯੂਨੀਅਨ ਦੁਆਬਾ ਦਾ ਇਕਾਈ ਪ੍ਰਧਾਨ ਆ ਜੀ। ਮੇਰਾ ਨਾਮ ਦਨਵੀਰ ਚੀਨਾ ਵਾ। ਮੈਂ ਇੱਥੇ ਆਪਣੇ ਮੰਡੀ ਦੇ ਵਿੱਚ ਸਾਨੂੰ ਆਪਣੇ ਸਿੱਧੂਪੁਰ ਵਾਲੇ ਸਾਡੇ ਭਰਾ ਨੇ, ਇਹਨਾਂ ਨੇ ਸੱਦਿਆ ਵਾ। ਸਾਡੇ ਪ੍ਰਧਾਨ ਜੀ ਆਏ ਆ, ਬਲਾਕ ਪ੍ਰਧਾਨ ਗੋਗੀ ਜੀ ਆਏ ਆ ਸਾਡੇ ਨਾਲ, ਸਾਡੇ ਨਾਲ ਹੋਰ ਸਾਡੇ ਭਰਾ ਆਏ ਹੋਏ ਆ। ਅਸੀਂ ਜਿਹੜੇ ਕਿਸਾਨਾਂ ਨਾਲ ਲੁੱਟ ਖਸੁੱਟ ਹੋ ਰਹੀ ਆ, ਉਹਨੂੰ ਰੋਕਣ ਲਈ ਅਸੀਂ ਇੱਥੇ ਆਏ ਆ। ਜਿਹੜਾ ਬੋਰੀ ਦੇ ਵਿੱਚ 700-800 ਗ੍ਰਾਮ ਵੱਧ ਪਾ ਰਹੇ ਆ, ਇਹ ਕਿਸਾਨਾਂ ਨਾਲ ਹੇਰ ਫੇਰ ਕਰ ਰਹੇ ਆ, ਉਸ ਸੰਬੰਧ 'ਚ ਅਸੀਂ ਆਏ, ਇਹਨਾਂ ਨੂੰ ਰੋਕਣ ਲਈ ਆਏ ਆ।
ਠੀਕ ਹੈ।
ਨੇ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਇਹ ਸਾਡੇ ਭਰਾ, ਅਸੀਂ ਆਪ ਵੀ ਕਿਸਾਨ ਆਗੂ ਹਾਂ, ਸਹੀ ਹੈ ਜੀ। ਅਸੀਂ ਮਦਦ ਕਰਨੀ ਹੈ ਲੋਕਾਂ ਦੀ, ਕਿਸਾਨਾਂ ਦੀ, ਵੀ ਸਾਡੇ ਭਰਾ ਪਹਿਲਾਂ ਤਾਂ ਦਿਨ ਰਾਤ ਇੱਥੇ ਰਹਿੰਦੇ ਆ, ਠੀਕ ਹੈ ਜੀ, ਹਨੇਰ 'ਚ ਝੁੱਲਦੇ ਆ, 6-6 ਮਹੀਨੇ ਪੈਂਦੇ ਆ, ਫਿਰ 700-700 ਗ੍ਰਾਮ, 800-800 ਗ੍ਰਾਮ ਇਹਨਾਂ ਨਾਲ ਫੇਰ ਠੱਗੀ ਮਾਰੀ ਜਾਂਦੇ ਆ ਲੋਕ। ਹਾਂਜੀ।
ਬਿਲਕੁਲ, ਬਹੁਤ ਵਧੀਆ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਦੋਨੇ ਜਥੇਬੰਦੀਆਂ ਰਲ ਕੇ ਹੀ ਕੰਮ ਕਰਦੀਆਂ ਨੇ ਤੇ ਉੱਥੇ ਵੀ ਬਾਰਡਰਾਂ ਤੇ ਵੀ ਇਹ ਇਹਨਾਂ ਦੇ ਤਾਲਮੇਲ ਬਹੁਤ ਵਧੀਆ ਹੈਗਾ ਤੇ ਰਿਸ਼ਤੇ ਵਧੀਆ ਨੇ ਦੋਨੇ ਜਥੇਬੰਦੀਆਂ ਤੇ ਹੋਰ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੀ ਹੁੰਦੀਆਂ ਨੇ, ਕਿਉਂਕਿ ਸਾਰਿਆਂ ਦੇ ਮੂਹਰੇ ਕਿਸਾਨ ਲੱਗਦਾ ਹੈਗਾ, ਜਥੇਬੰਦੀ ਉਹ ਬਾਅਦ ਦੇ ਵਿੱਚ ਬਣਦੀ ਆ। ਇਹਨਾਂ ਨਾਲ ਗੱਲਬਾਤ ਕਰਾਂਗੇ, ਮਾਸਟਰ ਹਰਜੀਤ ਸਿੰਘ ਜੀ ਜਲਾਲਦੀਵਾਲ ਤੋਂ। ਮਾਸਟਰ ਜੀ, ਤੁਹਾਨੂੰ ਕੀ ਲੱਗਦਾ ਹੈਗਾ ਵੀ ਜੋ ਇਹ ਇਸ ਤਰ੍ਹਾਂ ਦੀ ਜੋ ਘਪਲੇਬਾਜ਼ੀ ਹੋ ਰਹੀ ਆ ਮੰਡੀਆਂ ਦੇ ਵਿੱਚ, ਇਸ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਆ? ਆਉਣ ਵਾਲੇ ਸਮੇਂ 'ਚ ਕਿਸਾਨਾਂ ਨੂੰ ਕੋਈ ਇਹਦਾ ਫਾਇਦਾ ਹੋਊਗਾ?
ਬਿਲਕੁਲ ਹੋਊਗਾ ਜੀ, ਬਿਲਕੁਲ ਹੋਊਗਾ। ਜਦੋਂ ਮਤਲਬ ਚੈਕਿੰਗ ਕਰਾਂਗੇ, ਹੋਰ ਆ ਜਿੱਥੇ ਵੀ ਊਣਤਾਈ ਪਈ ਵੀ ਆ, ਉਹਨੂੰ ਚੇਤਾਵਨੀ ਦੇਵਾਂਗੇ। ਜੇ ਚੇਤਾਵਨੀ ਦੇਣ ਦੇ ਬਾਵਜੂਦ ਵੀ ਦੁਬਾਰੇ ਫਿਰ ਉਹ ਗਲਤੀ ਕਰਦਾ, ਫਿਰ ਤਾਂ ਸਜ਼ਾ ਦਾ ਹੱਕਦਾਰ ਆ। ਕਈ ਵਾਰੀ ਅਣਜਾਣੇ ਵੀ ਗਲਤੀਆਂ ਹੋ ਜਾਂਦੀਆਂ।
ਹਾਂਜੀ।
ਪਹਿਲੀ ਵਾਰੀ ਅਸੀਂ ਇਹ ਗੱਲ ਕਰਦੇ ਹਾਂ ਵੀ ਅਣਜਾਣੇ ਵੀ ਗਲਤੀ ਹੋ ਸਕਦੀ ਆ, ਬਿਲਕੁਲ। ਕੋਈ ਨਹੀਂ ਜਾਣ ਬੁੱਝ ਕੇ ਕਰੇ, ਪਰ ਹੁਣ ਚੇਤਾਵਨੀ ਦਿੰਦੇ ਹਾਂ ਅਸੀਂ ਵੀ ਗਾਹਾਂ ਨੂੰ ਇਹੋ ਜਿਹਾ ਕੰਮ ਨਾ ਹੋਵੇ। ਅਸੀਂ ਮਤਲਬ ਹੋਰ ਵੀ ਚੈੱਕ ਕੀਤੀਆਂ, ਬੜਾ ਵਧੀਆ ਕੰਮ ਵੀ ਬੜਾ ਵਧੀਆ ਚੱਲਦਾ।
ਹਾਂਜੀ।
ਪਹਿਲਾਂ ਅਸੀਂ ਪੱਤਰਕਾਰ ਮਿੱਤਰ ਸਾਹਿਬ ਦੀ ਆੜ੍ਹਤ 'ਤੇ ਗਏ ਸਭ ਤੋਂ ਪਹਿਲਾਂ।
ਹਾਂਜੀ।
ਉਹ ਬੜਾ ਵਧੀਆ ਤੋਲ, ਸਾਰੀਆਂ ਬੋਰੀਆਂ ਉੱਥੇ ਚੈੱਕ ਕਰਕੇ ਦੇਖੀਆਂ, ਪੂਰਾ ਵਧੀਆ, ਮਨ ਖੁਸ਼ ਹੋ ਗਿਆ। ਹੋਰ ਤਿੰਨ ਚਾਰ ਕੀਤੇ, ਕਿਤੇ ਕਿਤੇ ਜਿੱਥੇ ਵੀ ਹੈਗੀ ਆ ਇੱਥੇ, ਕਿਉਂਕਿ ਅਸੀਂ ਸਾਰੇ ਕਿਸਾਨਾਂ ਦੇ ਪੁੱਤ ਹਾਂ ਤੇ ਹਰ ਇੱਕ ਨੂੰ ਕਿਸਾਨ ਦਾ ਦਰਦ ਸਮਝਣਾ ਚਾਹੀਦਾ। ਪਹਿਲੇ ਆਰਥਿਕ ਤੰਗੀਆਂ ਦੇ ਵਿੱਚ ਥੱਲੇ ਦੱਬਿਆ ਹੋਇਆ ਉਹ, ਆਪਾਂ ਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ। ਜੇ ਕੋਈ ਅਣਜਾਣੇ ਕਿਸੇ ਤੋਂ ਗਲਤੀ ਹੋਈ ਆ, ਉਹਨੂੰ ਕੋਸ਼ਿਸ਼ ਕਰਨ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਜੀ ਉਹਨਾਂ ਨੇ ਦੱਸਿਆ ਵੀ ਜੋ ਇਸ ਤਰ੍ਹਾਂ ਦੀ ਘਪਲੇਬਾਜ਼ੀ ਹੋ ਰਹੀ ਹੈ, ਇਹਦੇ ਉੱਤੇ ਨਕੇਲ ਕੱਸਣੀ ਚਾਹੀਦੀ ਆ। ਤੇ ਕਈ ਆੜ੍ਹਤਾਂ ਦੇ ਵਿੱਚ ਦੇਖਿਆ ਗਿਆ ਹੈਗਾ ਵੀ ਬਹੁਤ ਵਧੀਆ ਤੋਲ ਕੀਤਾ ਗਿਆ ਹੈਗਾ, ਵੀ 100 ਗ੍ਰਾਮ ਵੀ ਉਹਨਾਂ ਦਾ ਵਧਿਆ ਘਟਿਆ ਨਹੀਂ ਗਾ ਤੇ ਵਧੀਆ ਤੋਲ ਕੀਤਾ ਗਿਆ। ਤੇ ਇਸੇ ਤਰ੍ਹਾਂ ਹੀ ਇਮਾਨਦਾਰੀ ਹੋਣੀ ਚਾਹੀਦੀ ਆ। ਆੜ੍ਹਤੀਏ ਤੇ ਕਿਸਾਨ ਦੇ ਵਿੱਚ ਇੱਕ ਗੂੜ੍ਹਾ ਰਿਸ਼ਤਾ ਹੁੰਦਾ ਗਾ, ਜੋ ਵਿਸ਼ਵਾਸ ਦੇ ਉੱਤੇ ਟਿਕਿਆ ਹੁੰਦਾ ਗਾ, ਤੇ ਉਹ ਵਿਸ਼ਵਾਸ ਨੂੰ ਕਾਇਮ ਰੱਖਣਾ ਦਾ ਹੱਕਦਾਰ ਕਿਸਾਨ ਵੀ ਹੁੰਦੇ ਆ ਤੇ ਆੜ੍ਹਤੀਏ ਵੀ ਹੁੰਦੇ ਆ, ਤੇ ਇਹ ਵਿਸ਼ਵਾਸ ਕਾਇਮ ਰਹਿਣਾ ਚਾਹੀਦਾ ਗਾ। ਤੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀਆਂ ਜੋ ਧਾਂਦਲੀਆਂ ਹੋ ਰਹੀਆਂ ਨੇ, ਉਹਦੇ ਤੇ ਕੜੀ ਕਾਰਵਾਈ ਕੀਤੀ ਜਾਊਗੀ। ਦੋਨੇ ਕਿਸਾਨ ਯੂਨੀਅਨ ਦੇ ਆਗੂ ਇੱਥੇ ਪਹੁੰਚੇ ਤੇ ਕਿਸਾਨ ਯੂਨੀਅਨ ਦੀ ਖਾਸ ਹਦਾਇਤ ਆ ਵੀ ਜੋ ਇਸ ਤਰ੍ਹਾਂ ਦੀ ਧਾਂਦਲੇਬਾਜ਼ੀ ਹੋ ਰਹੀ ਆ ਮੰਡੀਆਂ ਦੇ ਵਿੱਚ, ਤੇ ਉਹਦੇ ਤੇ ਪੂਰੀ ਪੂਰੀ ਨਕੇਲ ਕੱਸੀ ਜਾਵੇ। ਤੁਸੀਂ ਦੇਖ ਰਹੇ ਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ।